ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਅੱਜ ਦੇ vlog ਦੇ ਵਿੱਚ। ਅੱਜ ਕਾਫੀ ਦਿਨਾਂ ਬਾਅਦ vlog ਪਾਇਆ ਆਪਾਂ। ਹਾਂਜੀ, ਹੋਰ ਸੁਣਾਓ ਨਵੀਂ ਤਾਜੀ। Vlog ਆਪਾਂ ਤਾਂ ਨਹੀਂ ਪਾਉਣ ਡੇ ਵੀ ਗੋਲਾਬਾਰੀ ਬੜੀ ਹੋਣ ਡਈ ਆ, ਮੈਂ ਕਿਹਾ ਵਲੌਗਰਾਂ ਦੇ ਵੀ ਨਾ ਕਿਤੇ ਗੋਲਾਬਾਰੀ ਕਰ ਦੇਣ। ਆ ਗਈ ਆ ਓਏ। ਰਾਜਮਾ ਵਾ। ਸੋ ਆਪਾਂ ਅੱਜ ਰਾਜਮਾ ਲੱਗੇ ਆ ਕਢਾਉਣ। ਕੰਬਾਈਨ ਆ ਗਈ ਆ ਤੇ ਬੰਦੇ ਰੈਡੀ ਆ ਆਪਣੇ। ਵੇ ਛੱਡ ਦੇ। ਚੱਲੀਏ। ਸੋ ਅੱਜ ਕਢਾਉਣ ਲੱਗੇ ਆਪਾਂ ਰਾਜਮਾ। ਓ ਕੰਬਾਈਨ ਕੰਬਾਈਨ ਪਹੁੰਚ ਗਈ ਆ ਤੇ ਬੰਦੇ ਵੀ ਰੈਡੀ ਆ ਆਪਣੇ। ਬਾਕੀ ਦਿਨ ਬਹੁਤ ਲੱਗਣ ਡੈ ਪਏ ਆ। ਇੱਧਰ ਆਪਾਂ ਲਾਤੀ ਅੱਗ ਤੇ ਵਾਹਤੀ ਆ ਪੈਲੀ ਤੇ ਮਕਈ ਵੀ ਤਿਆਰ ਹੀ ਆ, ਬਸ ਛੱਲੀ ਪੈ ਗਈ ਆ ਮਕਈ ਨੂੰ, ਹੋਰ 15-20 ਦਿਨਾਂ ਤੱਕ ਇਹ ਵੀ ਹੋ ਜਾਣੀ। ਅੱਜ ਆਪਾਂ ਦੇਖਦੇ ਆ ਰਾਜਮਾ ਕਿੱਦਾਂ ਕੱਢਦੇ ਆ। ਪਹਿਲੀ ਵਾਰ ਕਿੱਦਾਂ ਦਾ ਕਟਰ ਲਾਇਆ ਇਹਨਾਂ ਨੇ ਮਸ਼ੀਨ ਨੂੰ। ਪਿੱਛੇ ਤਾਂ ਨਹੀਂ ਕੋਈ ਆਉਣ ਡਿਆ। ਬਾਕੀ ਤੂੜੀਆਂ ਬਣ ਡੀਆਂ ਤੇ ਤੂੜੀਆਂ ਐਤਕੀ ਮੀਂਹ ਬੜਾ ਪੈ ਗਿਆ, ਅੱਜ ਲੱਗੀਆਂ ਉਦਾਂ ਮਸ਼ੀਨਾਂ ਚੰਗੀ ਤਰ੍ਹਾਂ। ਕੱਲ ਵੀ ਏਡੀਆਂ ਵਧੀਆ ਨਹੀਂ ਚੱਲੀਆਂ ਸੀ, ਅੱਜ ਚੱਲੀਆਂ। ਪਹੁੰਚ ਗਈ ਆ ਜੀ ਰਾਜਮਾ ਵਾਲੀ ਮਸ਼ੀਨ। ਇਹ ਕਿੱਦਾਂ ਦਾ ਕਟਰ ਆ ਓਏ? ਉਹ ਕਟਰ ਕਿੱਦਾਂ ਦਾ ਓਏ? ਕਟਰ ਕਿੱਦਾਂ ਦਾ ਏ?
ਛੋਟਾ।
ਹੈਂ, ਇਹ ਨਿੱਕਾ ਨਾਲੇ ਕਟਰ ਹੈ ਨਾ,
ਇਹ ਸਾਡਾ ਵਾ ਸਰੋਂ ਵਾਲਾ।
ਸਰੋਂ ਵਾਲਾ ਇਦਾਂ ਹੁੰਦਾ।
ਹਾਂਜੀ।
ਇੰਨੇ ਕੁ ਜਾਣੇ ਈ ਆ? ਇੰਨੇ ਜਾਣੇ ਈ ਆ ਕਿ ਹੋਰ ਹੋਣੇ ਅਜੇ? ਬਾਕੀ ਮਾਹੌਲ ਬੜਾ ਖਰਾਬ ਹੋ ਗਿਆ ਜੀ। ਹਾਂਜੀ, ਇੰਡੀਆ ਪਾਕਿਸਤਾਨ ਦਾ। ਰਾਤ ਨੂੰ, ਰਾਤ ਜਿਹੀ ਨੂੰ ਖਬਰ ਆਉਂਦੀ ਆ ਫਲਾਨੇ ਥਾਂ ਮਿਜ਼ਾਈਲ ਡਿੱਗਤੀ ਆ, ਉੱਥੇ ਡਿੱਗਤੀ ਆ। ਜਾਂ ਦਿਨੇ ਪਤਾ ਨਹੀਂ ਕੀ ਗੱਲ, ਦਿਨੇ ਸੌਂ ਜਾਂਦੇ ਜਾਂ ਆਪਦੀ ਆਰਮੀ ਪਾਕਿਸਤਾਨ ਵਾਲਿਆਂ ਦੀ, ਇਹਨਾਂ ਦੀ ਵੀ ਸੌਂ ਜਾਂਦੀ ਆ। ਰਾਤ ਜਿਹੀ ਨੂੰ ਕੋਈ ਖਬਰ ਆਉਂਦੀ ਆ ਵੀ ਰਾਤੀਂ ਫੇਰ ਕਹਿੰਦੇ ਡਰੋਨ ਡਿੱਗਾ ਸੀ ਫਾਜ਼ਿਲਕਾ ਦੇ ਵਿੱਚ, ਉੱਥੇ ਤਾਂ ਵਾਹਵਾ ਈ ਨੁਕਸਾਨ ਹੋ ਗਿਆ, ਅੱਗ ਲੱਗ ਗਈ, ਘਰ ਤੇ ਡਿੱਗ ਗਿਆ ਡਰੋਨ। ਬਾਕੀ ਸਾਡੇ ਪਿੰਡ ਦਾ ਰਾਤੀਂ ਮਸ਼ੀਨਾਂ ਵੀ ਜਿਹੜੀਆਂ ਹਨੇਰੇ ਚੱਲਦੀਆਂ, ਬੰਦ ਕਰਾਤੀਆਂ ਸੀ ਪੁਲਿਸ ਨੇ ਵੀ ਭਾਜੋ, ਲਾਈਟ ਨਹੀਂ ਚਲਾਉਣੀ ਕਹਿੰਦੇ। ਲਓ ਜੀ, ਰਾਜਮਾਂਹ ਕੱਢਣ ਲੱਗੇ ਹਾਂ, ਪਰ ਗੱਲ ਨਹੀਂ ਬਣੀ, ਗਿੱਲੇ ਅਜੇ ਥੱਲਿਓਂ। ਮਸ਼ੀਨ ਬਹੁਤ ਦਾਣੇ ਛੱਡਦੀ ਵਿੱਚੋਂ। ਫਿਰ ਆਪਾਂ ਉਹ ਅੱਧਾ ਕਿੱਲਾ ਕਢਵਾਇਆ ਵਾ, ਬਾਅਦ ਚੋਂ ਬੰਦ ਕਰਾਤਾ। ਫਾਇਦਾ ਨਹੀਂ ਨਾ ਹੈਗਾ ਫਿਰ ਕੋਈ ਵੀ, ਦਾਣੇ ਪਿੱਛੇ ਛੱਡਤੇ ਤੇ ਫਿਰ ਗੱਲ ਨਹੀਂ ਬਣਨੀ। ਖੋਲ੍ਹਤਾ? ਚਲਾਵਾਂ ਉਹ ਜਿਹੜੀ?
ਚਲਾ ਦੇ।
ਇਹ 'ਚ ਸਪਰੇਅ ਮਾਰੀ ਸੀ, ਉਹ ਗੰਦ ਸੁੱਕਿਆ ਕਿ ਨਹੀਂ ਉਦਣ? ਸੁੱਕ ਗਿਆ ਨਾ।
ਉਹਦਾ ਓਧਰ ਖਿਆਲ ਰੱਖਣਾ ਜ਼ਿਆਦਾ ਉਹ, ਇਹਦਾ ਤਾਂ ਕੋਈ ਚੱਕਰ ਨਹੀਂ ਆ, ਇਹਨਾਂ ਤਾਂ ਅੱਗੇ ਪਾਣੀ ਮੰਗਣ ਡਏ ਆ। ਉਹ ਓਧਰ ਨਾ ਟੁੱਟ ਜੇ। ਇੱਕ ਵਾਰੀ ਫੇਰ ਉਹ ਤੇ ਗਿੱਲੀ ਮਿੱਟੀ ਰੱਖ, ਮੈਂ ਮੋਟਰ ਚਲਾਉਣਾ ਦੂਜੀ।
ਕੱਟ ਕਰ ਦੇ।
ਹੈਂ?
ਕੱਟ ਕਰ ਦੇ ਤੇ ਇਹਦੇ ਜਾ।
ਘੱਟ ਕਰ ਦਿੰਦੇ ਆ, ਉਹ ਚਲਾ ਕੇ ਘੱਟ ਕਰਦੇ ਫਿਰ। ਹਾਂ ਜੀ, ਕਿੰਨੇ ਦਿਨ ਹੋ ਗਏ ਆਪਾਂ vlog ਨਹੀਂ ਪਾਇਆ ਸੀ। ਬਸ ਏਦਾਂ ਈ ਨਾ ਕਣਕ ਕੁਣਕ ਡਏ ਵਢਾਉਂਦੇ ਰਹੇ ਤੇ ਫੇਰ ਟਾਈਮ ਟੂਮ ਨਹੀਂ ਬਾਹਲਾ ਲੱਗਾ। ਬਾਕੀ ਗਰਮੀ ਬੜੀ ਹੋ ਗਈ ਆ, ਬਾਕੀ ਨਾਲ ਈ ਮਾਹੌਲ ਵੀ ਬੜਾ ਖਰਾਬ ਹੋ ਗਿਆ ਵਾ। ਉਹ ਇੱਧਰੋਂ ਬੰਬ ਸਿੱਟਦੇ ਆ, ਇਹ ਉੱਧਰੋਂ ਸਿੱਟਦੇ ਆ। ਇਹ ਫੋਨਾਂ 'ਚ ਈ ਸਿੱਟਦੇ ਆ ਜ਼ਿਆਦਾ, ਓਦਾਂ ਤਾਂ ਮੈਨੂੰ ਲੱਗਦਾ ਨਹੀਂ ਵੀ ਕੋਈ ਬਾਹਲਾ ਨੁਕਸਾਨ ਇਹਨਾਂ ਨੇ ਉਹਨਾਂ ਦਾ ਕੀਤਾ। ਇੱਕ ਉਹਨਾਂ ਨੇ ਅਟੈਕ ਕੀਤਾ ਸੀ ਜਿਹੜਾ ਆਪਣੇ ਗੁਰਦੁਆਰਾ ਸਾਹਿਬ ਤੇ, ਪੂੰਛ ਗੁਰਦੁਆਰਾ ਸਾਹਿਬ ਤੇ। ਪਤਾ ਨਹੀਂ ਆਰਮੀ ਨੇ ਕੀਤਾ ਕਿ ਉੱਧਰ ਦੇ ਜੇਹੜੇ ਹੈਗੇ ਆ ਆਪਣੇ, ਜਿਨ੍ਹਾਂ ਨੂੰ ਅੱਤਵਾਦੀ ਕਹਿ ਦਿੰਦੇ ਆਪਾਂ, ਵੀ ਉਹਨਾਂ ਨੇ ਕੀਤਾ। ਉੱਥੇ ਨੁਕਸਾਨ ਹੋਇਆ ਸੀ। ਉੱਥੇ ਮੇਰੇ ਹਿਸਾਬ ਨਾਲ ਤਿੰਨ ਜਣਿਆਂ ਦੀ ਮੌਤ ਹੋ ਗਈ ਸੀ ਉੱਥੇ। ਹਾਂਜੀ। ਬਾਕੀ ਇੱਕ ਇੱਥੇ ਸਾਡੇ ਪਿੰਡ, ਸਾਡੇ ਪਿੰਡ ਕਹਿਣਾ, ਸਾਡੇ ਇੱਥੇ ਲਾਗਲੇ ਪਿੰਡ ਈ ਆ, ਲਾਗਲੇ ਤੇ ਨਹੀਂ, 10 ਕਿਲੋਮੀਟਰ ਦੂਰ ਆ ਇੱਥੋਂ, ਜੇਠੂਵਾਲ। ਉੱਥੇ ਮਜ਼ਾਇਲ ਕੀ ਆ, ਐਡੀ ਕੁ ਹੋਣੀ ਆ ਮੋਟਰਸਾਈਕਲ ਜਿੱਡੀ, ਮੋਟਰਸਾਈਕਲ ਤੋਂ ਦੋ ਮੋਟਰਸਾਈਕਲ ਲਾ ਲਓ, ਐਡੀ ਕੁ ਮਜ਼ਾਇਲ ਡਿੱਗੀ। ਉਹ ਪਤਾ ਨਹੀਂ ਆ ਵੀ ਪਾਕਿਸਤਾਨ ਵਾਲਿਆਂ ਦੀ ਕਿ ਇੰਡੀਆ ਵਾਲਿਆਂ ਦੀ ਆ, ਤੇ ਉਹ ਐਡਾ ਰੌਲਾ ਪਿਆ ਵੀ ਉਹਨਾਂ ਨੇ ਮਜ਼ਾਇਲ ਸਿੱਟਤੀ, ਮਜ਼ਾਇਲ ਸਿੱਟਤੀ। ਤੇ ਜਿੱਥੇ ਡਿੱਗੀ ਆ, ਉੱਥੇ ਉਹਨੇ ਟੋਆ ਵੀ ਨਹੀਂ ਪੁੱਟਿਆ ਇੱਕ ਵੀ। ਉਹ ਏਦਾਂ ਜਿੱਦਾਂ ਲੰਮੇ ਐਂ ਪਈ ਹੁੰਦੀ ਆ। ਤੇ ਵਿੱਚ ਜਦੋਂ ਨੈੱਟ 'ਚ ਈ ਦੱਸਦੇ ਸਾਰਾ ਕੁਝ, ਵਿੱਚ ਜਿਹਨੂੰ ਥੋੜ੍ਹੀ ਜ਼ਿਆਦਾ ਨੌਲੇਜ ਆ, ਉਹ ਕਹਿ ਦਿੰਦਾ ਜੀ ਇਹ ਇੰਟਰਸੈਪਟ ਮਿਜ਼ਾਈਲ ਆ, ਵੀ ਇਹ ਨੁਕਸਾਨ ਵਾਲੀ ਮਿਜ਼ਾਈਲ ਨਹੀਂ ਹੈਗੀ। ਇਹ ਮਤਲਬ ਵੀ ਜਿੱਦਾਂ ਜਹਾਜ਼ ਜਹੂਜ਼ ਉੱਥੋਂ ਆਉਂਦਾ ਵਾ। ਇਹਨਾਂ ਨੇ ਪਹਿਲੀ ਗੱਲ ਤਾਂ ਮੈਨੂੰ ਲੱਗਦਾ ਇਹਨਾਂ ਨੇ ਟੈਸਟ ਕੀਤਾ, ਇਹ ਉਹ ਗੁੜੀਆ ਫੇਲ ਹੋ ਗਈ ਤੇ ਉੱਥੇ ਥੱਲੇ ਡਿੱਗ ਪਈ। ਪਾਕਿਸਤਾਨ ਵਾਲਿਆਂ ਦੀ ਤਾਂ ਲੱਗਦੀ ਨਹੀਂ, ਕਿਉਂਕਿ ਪਾਕਿਸਤਾਨ ਤਾਂ ਆਪ ਵਿਚਾਰੇ, ਉਹ ਤਾਂ ਬੋਲਦਾ ਈ ਨਹੀਂ ਅਜੇ ਪਿਆ, ਤੇ ਇਹੀ ਦਬਕੇ ਡਏ ਮਾਰਨ ਅਜੇ ਉਹਨਾਂ ਨੂੰ। ਮੋਦੀ ਪੂਰੇ ਦਬਕੇ ਡਿਆ ਮਾਰਨ ਵੀ ਆ, ਜਿੱਦਾਂ ਲੜਾਈ 'ਚ ਨਹੀਂ ਲਲਕਾਰੇ ਮਾਰਦਾ ਪੂਰੇ ਉਹਨੂੰ ਵੀ ਆ ਜਾ ਵੀ ਕਿੱਦਾਂ ਕਰਨੀ ਏ। ਉਹ ਤਾਂ ਅਜੇ ਬੋਲਦਾ ਨਹੀਂ ਆ। ਬਾਕੀ ਇਹ ਸਾਰੀ ਪੋਲਿਟਿਕਸ ਆ ਜੀ। ਇਹ ਇਹਨਾਂ ਨੇ ਉੱਥੇ ਬੰਦੇ ਮਾਰੇ, ਪੁੱਛ ਪੁੱਛ ਕੇ ਬੰਦੇ ਮਾਰੇ ਉੱਥੇ ਵੀ ਤੁਸੀਂ ਕਿਹੜੇ ਜੇ, ਮੁਸਲਮਾਨ ਜੇ ਕਿ ਕਿਹੜੇ ਜੇ। ਇਹ ਜਿਹੜੇ ਵੱਡੇ ਬੰਦੇ ਆ, ਇਹਨਾਂ ਨੂੰ ਨਹੀਂ ਹੁੰਦਾ ਨਿੱਕੇ ਬੰਦਿਆਂ ਨਾਲ। ਇਹ ਹੁਣ ਜਿੱਦਾਂ ਯੂਕਰੇਨ ਦੀ ਵਾਰ ਲੱਗੀ ਆ, ਯੂਕਰੇਨ ਦੀ ਵਾਰ ਦੇ ਵਿੱਚ ਉਹ ਜਿਹੜਾ ਇਹਨਾਂ ਦਾ ਹੈਗਾ ਪ੍ਰੈਜ਼ੀਡੈਂਟ, ਉਹ ਯੂਕਰੇਨ ਵਾਲਿਆਂ ਦਾ, ਉਹਨੂੰ ਹੋਇਆ ਕੁਛ? ਉਹਨੂੰ ਨਹੀਂ ਕੁਛ ਵੀ ਹੋਇਆ। ਪੂਰੀ ਉਹ ਸੁਰੱਖਿਆ ਉਹਨੂੰ ਪੂਰੀ। ਮਾਰਨਾ ਤੇ ਉਹਨੂੰ ਮਾਰੋ, ਗੱਲ ਤਾਂ ਪ੍ਰੈਜ਼ੀਡੈਂਟ ਦੀ, ਉਹਨੂੰ ਮਾਰੋ। ਉਹ ਓਦਾਂ ਈ ਸਾਰਾ ਉਹਨਾਂ ਦਾ ਦੇਸ਼ ਤਬਾਹ ਕਰਤਾ ਇਹਨਾਂ ਨੇ, ਰੂਸ ਨੇ।
ਬਸ ਗੱਲ ਇਹ ਆ ਵੀ ਇਹ ਉਹਨਾਂ ਦਾ ਵੀ ਇਹ ਮੁੱਦਾ ਸੀ ਵੀ ਉਹ ਵੀ ਜਿੱਦਾਂ ਆਪਾਂ ਕਹਿ ਦਿੰਦੇ ਨਾ, ਆਪਾਂ ਕਿਸੇ ਦੀ ਚੁੱਕ 'ਚ ਆ ਜਾਈਏ, ਜਦੋਂ ਆਪਾਂ ਕਿਸੇ ਦੀ ਬਗਾਨਾ, ਜਿੱਦਾਂ ਹੁਣ ਮੰਨ ਲਓ ਇੱਥੋਂ ਕੋਈ ਬੰਦਾ ਦੂਰ ਰਹਿੰਦਾ ਵਾ ਆਪਣੇ ਕੋਲੋਂ, ਹਨਾ, ਆਪਾਂ ਉਹਦੀ ਚੁੱਕ 'ਚ ਆਣ ਕੇ ਗੱਲਾਂ ਕਰੀ ਜਾਈਏ, ਪਰ ਉਹ ਹੁਣ ਜਿਹੜੀ ਗਰਾਊਂਡ ਰਿਐਲਿਟੀ ਆ ਆਪਾਂ ਉਹ ਨਹੀਂ ਨਾ ਦੇਖਦੇ ਵੀ ਆਪਣੇ ਲਾਗੇ ਕਿੱਦਾਂ ਵਾ ਕਿੱਦਾਂ ਨਹੀਂ। ਅਮਰੀਕਾ ਦੀ ਚੁੱਕ 'ਚ ਆਣ ਕੇ ਵੀ ਰੂਸ ਨੂੰ, ਰੂਸ ਦਾ ਨੈਟੋ ਦਾ ਮੈਂਬਰ ਬਣਨ ਨੂੰ ਫਿਰਦਾ ਸੀ, ਰੂਸ ਬਣ ਦਿੰਦਾ ਕਿਤੇ ਨੈਟੋ ਦਾ ਮੈਂਬਰ? ਉਹ ਦੇਖ ਲਓ ਕਿੰਨਾ ਨੁਕਸਾਨ ਆ, ਅਜੇ ਵੀ ਚੱਲੀ ਜਾਂਦਾ ਉਹਦਾ। 2021 ਦੀ ਲੱਗੀ ਮੇਰੇ ਹਿਸਾਬ ਦੇ ਨਾਲ, ਹਾਂ 2021 ਦੀ ਜੰਗ ਲੱਗੀ ਆ ਤੇ ਅਜੇ ਵੀ ਉਹਨਾਂ ਦਾ ਕੰਮ ਚੱਲੀ ਜਾਂਦਾ। ਤੇ ਰੂਸ ਨੂੰ ਕੀ ਹੋਇਆ? ਰੂਸ ਨੂੰ ਕੁਛ ਵੀ ਨਹੀਂ। ਰੂਸ ਨੂੰ ਉਹਨਾਂ ਨੇ ਯੂਕਰੇਨ ਵਾਲਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ। ਕਿਤੇ ਵੜ ਗਏ ਹੋਣਗੇ ਮਾੜਾ ਮੋਟਾ, ਪਰ ਉਹਨਾਂ ਨੇ ਬਾਹਰ ਕੱਢਤਾ ਉਹਨਾਂ ਨੂੰ। ਪਰ ਉਹਨਾਂ ਦੇ ਉਹ ਸਾਰੇ ਮੁਲਕ ਦੇ ਵਿੱਚ ਨਾ ਉਹਨਾਂ ਨੇ ਬਹੁਤ ਤਬਾਹੀ ਕੀਤੀ ਆ, ਬਹੁਤ ਜ਼ਿਆਦਾ। ਇਹ ਜਿਹੜੇ ਵੱਡੇ ਬੰਦੇ ਆ ਇਹਨਾਂ ਨੂੰ ਨਹੀਂ ਕੋਈ ਫਰਕ ਪੈਂਦਾ। ਇਹ ਜਿੱਦਾਂ ਜਿਹੜੇ ਨਿੱਕੇ ਮੋਟੇ ਆਪਾਂ ਹੋ ਗਏ, ਜਿੱਦਾਂ ਜਿੰਨੇ ਵੀ ਹੋ ਗਏ, ਇਹ ਉਹਨਾਂ ਨੂੰ ਆ ਵੀ ਇਹਨਾਂ ਦੇ ਵਾਸਤੇ ਜੇ ਮਰ ਜਾਣ ਕੋਈ ਗੱਲ ਨਹੀਂ, ਇਹਨਾਂ ਨੂੰ ਨਹੀਂ ਕੋਈ ਟੈਨਸ਼ਨ, ਕਿਉਂਕਿ ਇਹਨਾਂ ਕੋਲ ਤਾਂ ਜੈਡ ਸਿਕਿਉਰਿਟੀਆਂ ਵਾ, ਸਾਰਾ ਕੁਝ ਹੈਗਾ, ਬੈਠੇ ਆਰਡਰ ਮਾਰਦੇ ਆ ਉੱਥੋਂ, ਉਹ ਕਰ ਦੋ ਫਲਾਣੇ ਥਾਂ, ਆਹ ਕਰ ਦੋ। ਹੁਣ ਇਹਨਾਂ ਨੇ ਜਿਹੜਾ ਉੱਥੇ ਅਟੈਕ ਕੀਤਾ ਸੀ, ਕਹਿੰਦੇ ਇੰਨੇ ਅੱਤਵਾਦੀ ਮਾਰਤੇ ਆ, ਉਹਦੇ ਵਿੱਚ ਇਹਨਾਂ ਦਾ ਕੋਈ ਵਿਜ਼ੂਅਲ ਤਾਂ ਕੋਈ ਨਹੀਂ ਨਾ ਆਇਆ ਵੀ ਫਲਾਨਾ ਉੱਥੇ ਕੋਈ ਆਇਆ, ਬਸ ਉਹ ਨੁਕਸਾਨ ਹੀ ਦਿਖਾਇਆ ਵਾ ਵੀ ਇੱਥੇ ਨੁਕਸਾਨ ਕਰਤਾ, ਉੱਥੇ ਨੁਕਸਾਨ ਕਰਤਾ। ਵਿਜ਼ੂਅਲ ਤਾਂ ਕੋਈ ਨਹੀਂ ਇਹਨਾਂ ਦੇ ਕੋਲ ਹੈਗਾ ਵੀ ਅਸੀਂ ਫਲਾਣੇ ਥਾਂ ਕਿਹੜੀ ਚੀਜ਼ ਕੀਤਾ ਕੀ ਨਹੀਂ, ਹਨਾ। ਬਸ ਇਹ ਆ ਵੀ ਗੱਲਾਂ ਦਾ ਪੁੱਲ ਬਣਾਈ ਜਾਂਦੇ ਆ। ਬਾਕੀ ਇਹ ਆ ਵੀ ਪਾਕਿਸਤਾਨ ਦੇ ਹਾਲਾਤ ਬਾਹਲੇ ਵਧੀਆ ਨਹੀਂ। ਜੇ ਕੁਛ ਇਹਦਾ ਜਦੋਂ ਚੀਨ ਹੁੰਦਾ ਫੇਰ ਮਤਲਬ ਥੋੜਾ ਬਹੁਤਾ ਦੱਸਦਾ ਪਤਾ ਵੀ ਕੀ ਹਿਸਾਬ ਦਾ ਕੀ ਨਹੀਂ, ਵੀ ਕਿੱਦਾਂ ਕਿੱਦਾਂ ਨਹੀਂ। ਕਿਉਂ ਜੇ ਹੁੰਦਾ ਤੇ ਹੁਣ ਨੂੰ ਲੱਗ ਜਾਣੀ ਸੀ ਜੰਗ। ਪਰ ਇਹ ਰਾਤ ਨੂੰ ਜਿੱਦਾਂ ਨਾਈਟ ਆਊਟ ਕਹਿ ਦਿੰਦੇ ਆ ਵੀ ਸਾਡੇ ਵੀ ਰਾਤ ਨੂੰ ਬੱਤੀ ਚੱਲ ਜਾਂਦੀ ਆ। ਕਿੰਨੇ ਵਜੇ ਗਈ ਰਾਤੀ? 9 ਵਜੇ ਗਈ ਬੱਤੀ, ਰਾਤੀ ਤਾਂ 8:30 ਵਜੇ ਚੱਲ ਗਈ ਬੱਤੀ। ਤੇ ਰਾਤ ਨੂੰ ਬੱਤੀ ਚੱਲ ਜਾਂਦੀ ਆ, ਸਵੇਰੇ ਜਾ ਕੇ ਆਉਂਦੀ ਆ 5 ਵਜੇ। ਉਹ ਔਖਾ ਹੀ ਆ, ਤੰਗ ਡੇ ਕਰਨ ਕੇ ਹੁਣ ਗਰੀਬਾਂ ਨੂੰ ਤਾਂ ਤੰਗ ਹੀ ਡੇ ਕਰਨ। ਹੁਣ ਜਿੰਨਾ ਕੋਲ ਹੈ ਨਹੀਂ ਕੁਛ ਵੀ, ਉਹ ਕੀ ਕਰਨ ਵਿਚਾਰੇ। ਹੁਣ ਦਰਬਾਰ ਸਾਹਿਬ ਵੀ ਉਦੋਂ ਇੱਕ ਦਿਨ ਬਲੈਕ ਆਊਟ ਹੋਇਆ ਸੀ ਜਿੱਦਣ ਵੀਡੀਓ ਦੇਖੀ, ਹੁਣ ਪਤਾ ਨਹੀਂ ਉੱਥੇ ਰੋਜ਼ ਹੁੰਦਾ ਕੀ ਕੀ ਹਿਸਾਬ ਕਿਤਾਬ ਆ। ਉੱਥੇ ਤਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਰੋਸ਼ਨੀ ਚਾਹੀਦੀ ਆ। ਚੱਲ ਗਈ ਓਏ ਬੱਤੀ, ਚੱਲ ਗਈ। ਪਹਿਲਾਂ ਲਾ ਦੇਣਾ ਸੀ ਤੇ ਹੁਣ ਮਾਮਾ ਚੇਤੀ ਅੱਧੀ ਲੰਘ ਜਾਂਦੀ ਉਦੋਂ ਚੇਤਾ ਆ ਜਾਂਦਾ ਤੁਹਾਨੂੰ। ਮਕਈ ਡਏ ਆ ਭਰਨ ਤੇ ਹੁਣ ਬੱਤੀ ਚੱਲ ਗਈ ਆ, ਨਾ ਉੱਧਰ ਜੋਗੇ ਨਾ ਉੱਧਰ ਜੋਗੇ। ਬਾਕੀ ਆਪਣੇ ਬੰਦੇ ਨਾ ਪੰਪਾਂ ਦੇ ਸਾਡੇ ਤਾਂ ਪੰਪ ਇੱਥੇ ਲਾਗੇ ਹੀ ਹੈਗਾ ਵਾ, ਹੁਣ ਇੱਥੇ ਖੁੱਲ ਗਿਆ ਵਾ ਨਾਲ ਹੀ ਪਿੰਡ 'ਚ ਹੀ ਆ ਸਾਡੇ 'ਚ। ਤੇ ਜਿੱਦਣ ਪਹਿਲਾਂ ਐਲਾਨ ਹੋਇਆ ਸੀ ਨਾ ਤੇ ਕਿਤੇ ਭੀੜ ਹੀ ਕਿਤੇ ਪੰਪਾਂ ਤੇ, ਓ ਹੋ ਹੋ। ਇੱਥੇ ਪੰਪ ਹੈਗਾ ਆਪਣੇ ਇੱਧਰਲੀ ਸਾਈਡ ਈ ਉਹਨੇ ਬੰਦੇ ਨੇ ਲੋਕੇਸ਼ਨ ਪਾਈ ਸੀ ਇੱਕ ਬੰਦੇ ਨੇ, ਉਹ ਮੁੰਡੇ ਨੇ ਵੀ ਪੰਪ ਤੇ ਤੇਲ ਲੈਣ ਗਿਆ ਤੇ ਉੱਥੇ ਲਾਈਨਾਂ ਲੱਗੀਆਂ ਟਰੱਕਾਂ, ਟਰੈਕਟਰਾਂ ਵਾਲਿਆਂ ਦੀਆਂ। ਬੰਦਾ ਇਹਨਾਂ ਨੂੰ ਪੁੱਛੇ ਵੀ ਜੇ ਜੰਗ ਲੱਗ ਈ ਗਈ ਤੇ ਤੁਹਾਨੂੰ ਪੈਲੀ ਵਾਹੁਣ ਦੇਣਗੇ ਉਹ? ਜਦੋਂ ਫੌਜ ਈ ਡਿਪਲੋਏ ਹੋ ਗਈ ਸਾਰੇ ਪਾਸੇ, ਫੌਜ ਈ ਫੌਜ ਹੋ ਗਈ, ਫੇਰ ਨਹੀਂ ਉਹਨਾਂ ਨੇ ਕੱਖ ਵੀ ਕਰਨ ਦੇਣਾ। ਉਹ ਅੰਦਰ ਵੜ ਕੇ ਕਹਿਣਾ, "ਬਚ ਜੋ ਬਚਿਆ ਜਾਂਦਾ ਤਾਂ।" ਹਾਂ, ਇਹ ਆਂਹਦੇ ਹੋਣੇ ਵੀ ਇੱਕ ਪਾਸੇ ਜੰਗ ਲੱਗੂਗੀ ਤੇ ਅਸੀਂ ਟਰੈਕਟਰ ਚਲਾਵਾਂਗੇ, ਮੌਜ ਨਾਲ ਝੋਨਾ ਬੀਜਾਂਗੇ। ਏਦਾਂ ਕੋਈ ਨਹੀਂ ਹੋਣਾ। ਇਹ ਜਿਹੜਾ ਇਹਦਾ ਨਾਂ ਈ ਮਾੜਾ ਹੁੰਦਾ ਇਹਦਾ। ਬਾਕੀ ਆਪਣੇ ਬੰਦੇ ਤਾਂ ਬਸ ਵਲੌਗਾਂ 'ਚ ਪਾਈ ਜਾਂਦੇ ਆ, ਉੱਥੇ ਹੀ ਹੀ ਹਾ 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 ਕਰੀ ਜਾਂਦੇ ਆ। ਇਹ ਜਿਹੜੀ ਅਸਲ ਚੀਜ਼ ਤਾਂ ਹੁਣ ਸੀਰੀਆ ਵਾਲਿਆਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ ਵੀ ਕਿੱਦਾਂ ਕਿੱਦਾਂ ਨੁਕਸਾਨ ਹੁੰਦਾ ਵਾ ਨਾ।